ਫਰੈਂਡ ਹੌਰਸ ਕਲੱਬ ਜਿਹੜਾ ਹੈ ਉਹ ਇੱਕ ਹੌਰਸ ਰਾਈਡਿੰਗ ਦਾ ਇਵੈਂਟ ਆਰਗੇਨਾਈਜ਼ ਕੀਤਾ ਹੈ ਇਹਨਾਂ ਨੇ ਜਿਸ ਦੇ ਵਿੱਚ ਕਾਫੀ ਬਾਰੀ ਤਦਾਦ ਦੇ ਵਿੱਚ ਯੂਥ ਜਿਹੜਾ ਹੈ ਉਹਨੇ ਪਾਰਟਿਸਿਪੇਟ ਕੀਤਾ ਇਹ ਸਾਰ ਅਸੀਂ ਨਸ਼ਿਆਂ ਤੋਂ ਜਾਗਰੂਕ ਕਰਲੀਆ ਕਰ ਰਹੇ ਆ ਜੀ ਜੋ ਅੱਜ ਕੱਲ ਨਸ਼ੇ ਦਿਨ ਬੋ ਦਿਨ ਵਧ ਰਹੇ ਆ ਇਹ ਸਾਡੇ ਆਪਣੇ ਧਾਰੀ ਆਪਣੇ ਗੁਰਦਾਸਪੁਰ ਡਿਸਟ੍ਰਿਕਟ ਦੇ ਐਸਐਸਪੀ ਵਿਮਾ ਹਰੀਸ਼ ਦੇ ਦਿਸ਼ਾ ਨਿਰਦੇਸ਼ਾਂ ਅਨਸਾਰ ਇੱਕ ਰਾਈਡ ਕੱਢ ਰਹੇ ਆ ਜੀ ਆਪਾਂ ਹੌਰਸ ਰਾਈਡ I <laughs> do ਅੱਜ ਅਸੀਂ ਜੋੜਾ ਚਤਰਾ ਦੇ ਜੋੜਾ ਚਤਰਾ ਪਿੰਡ ਦੇ ਵਿੱਚ ਆਏ ਆ ਇੱਥੇ ਫਰੈਂਡ ਹਾਰਸ ਕਲੱਬ ਜਿਹੜਾ ਹੈ ਉਹ ਇੱਕ ਹਾਰਸ ਰਾਈਡਿੰਗ ਦਾ ਈਵੈਂਟ ਆਰਗੇਨਾਈਜ਼ ਕੀਤਾ ਹੈ ਇਹਨਾਂ ਨੇ ਜਿਸ ਦੇ ਵਿੱਚ ਕਾਫੀ ਬਾਰੀ ਤਦਾਦ ਦੇ ਵਿੱਚ ਯੂਥ ਜਿਹੜਾ ਉਹਨੇ ਪਾਰਟਿਸਿਪੇਟ ਕੀਤਾ ਤੇ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਬਰੀਡ ਦੇ ਜਿਹੜੇ ਹਾਰਸਸ ਹੈ ਉਹ ਇੱਥੇ ਆਏ ਨੇ ਅਸੀਂ ਵੀ ਇਹਦੇ ਵਿੱਚ ਪਾਰਟਿਸਿਪੇਟ ਕਰਾਂਗੇ ਬੇਸਿਕਲੀ ਜਿਹੜੇ ਸਰਪੰਚ ਸਾਹਿਬ ਹੈਗੇ ਤੇ ਇਹ ਜਿਹੜੀ ਕਲੱਬ ਦੇ ਮੈਂਬਰਸ ਹੈ ਇਹਨਾਂ ਦਾ ਬੜਾ ਚੰਗਾ ਉਪਰਾਲਾ ਹੈ ਇਹ ਯੂਥ ਨੂੰ ਕਿ ਜੋੜਾ ਚਤਰਾ ਅਸੀਂ ਜਾਣਦੇ ਹਾਂ ਕਿ ਜੋੜਾ ਚਤਰਾ ਦੇ ਵਿੱਚ ਕੱਲ ਨਸ਼ੇ ਦੀ ਪ੍ਰੋਬਲਮ ਕਾਫੀ ਸੀ ਤੁਸੀਂ ਅਸੀਂ ਰੈਗੂਲਰਲੀ ਕੋਈ ਨਾ ਕੋਈ ਐਫਰਟ ਕਰ ਰਹੇ ਹਾਂ ਕਿ ਯੂਥ ਨੂੰ ਨਸ਼ੇ ਤੋਂ ਹਟਾ ਕੇ ਬਾਕੀ ਜਿਹੜੇ ਸਪੋਰਟ ਇਵੈਂਟ ਹੈ ਉਹਦੇ ਵਿੱਚ ਲਾਈਏ ਸੋ ਇਹ ਇੱਕ ਬੜਾ ਹੀ ਨਵਾਂ ਤੇ ਚੰਗਾ ਉਪਰਾਲਾ ਹੈ ਅਸੀਂ ਦੇਖਦੇ ਹਾਂ ਕਿ ਸਾਰੇ ਇਹ ਆਪਣਾ ਪਹਿਲਾ ਦਾ ਜਿਹੜਾ ਇੱਕ ਟ੍ਰੈਂਡ ਰਿਹਾ ਹੈ ਕਿ ਹਮੇਸ਼ਾ ਰਾਈਡਿੰਗ ਕਰਦੇ ਹਨ ਰੂਰਲ ਏਰੀਆ ਦੇ ਵਿੱਚ ਜ਼ਿਆਦਾ ਰਾਈਡਿੰਗ ਕਰਦੇ ਹਨ ਤਾਂ ਇਹ ਸਾਰੇ ਸਪੋਰਟਸ ਦੇ ਵਿੱਚ ਯੂਥ ਨੂੰ ਆਉਣਾ ਚਾਹੀਦਾ ਹੈ ਇਸ ਕਰਕੇ ਅਸੀਂ ਇੱਥੇ ਪਾਰਟਿਸਿਪੇਟ ਕਰ ਰਹੇ ਹਾਂ ਇਹ ਬਹੁਤ ਹੀ ਚੰਗੀ ਪਹਿਲ ਹੈ ਤੇ ਬੜੀ ਇਨੋਵੇਟਿਵ ਹੈ ਕਿਉਂਕਿ ਯੂਥ ਜਿਹੜਾ ਹੈ ਉਹ ਪਿੰਡਾਂ ਦੇ ਵਿੱਚ ਜਾ ਕੇ ਇਹੀ ਸੰਦੇਸ਼ ਦੋਗੇ ਜਿਸ ਤਰ੍ਹਾਂ ਆਪਣੇ ਹਾਰਸਸ ਆਪਣਾ ਪਰਿਆਵਰਣ ਆਪਣੇ ਜਿਹੜੇ ਅਲੱਗ-ਅਲੱਗ ਵੱਖਰੇ ਕਲਚਰਲ ਇਵੈਂਟਸ ਹੁੰਦੇ ਸੀ ਉਹ ਸਾਰੇ ਜਿਹੜੇ ਸਾਰੇ ਸਾਨੂੰ ਇੱਕ ਤੰਦਰੁਸਤੀ ਦੀ ਵੱਲ ਲੈ ਜਾਂਦੇ ਸੀ ਹੁਣ ਜਿਹੜਾ ਇਹ ਨਸ਼ਾ ਤੇ ਸਰਿੰਜ ਆ ਬਾਕੀ ਸਾਰੀ ਚੀਜ਼ਾਂ ਹੈ ਉਹ ਸਾਨੂੰ ਇੱਕ ਜਿਹੜਾ ਹੈ ਗਲਤ ਰਾਹ ਦਿਖਾਉਂਦੇ ਹਨ ਤਾਂ ਅਸੀਂ ਹਰ ਪਿੰਡ ਦੇ ਵਿੱਚ ਜਾ ਕੇ ਹਰ ਕਿਤੇ ਗੋੜਿਆਂ ਨੂੰ ਵੀ ਲਿਜਾ ਕੇ ਤੇ ਅਸੀਂ ਆਪ ਵੀ ਜਾਵਾਂਗੇ ਤੇ ਉੱਤੇ ਇੱਕ ਪੋਜ਼ਿਟਿਵ ਮੈਸੇਜ ਦੇਵਾਂਗੇ ਕਿ ਜਿਹੜੇ ਕਲਚਰਲ ਐਕਟੀਵਿਟੀਆਂ ਹੈ ਜਾਂ ਆਪਣੇ ਸਪੋਰਟਸ ਐਕਟੀਵਿਟੀਆਂ ਹੈ ਉਹਦੇ ਵਿੱਚ ਪਾਰਟਿਸਿਪੇਟ ਕਰੀਏ ਨਾ ਕਿ ਨਸ਼ੇ ਦੇ ਵਿੱਚ ਘੋੜਸਵਾਰੀ ਜਿਹੜੀ ਹੈ ਉਹ ਸਾਡਾ ਇੱਕ ਬੜਾ ਇੰਟੀਗਰਲ ਪਾਰਟ ਹੈ ਪੰਜਾਬ ਦਾ ਵੀ ਤੇ ਸਾਡੇ ਪੁਲਿਸ ਦਾ ਵੀ ਮਾਉਂਟਡ ਪਲਟੂਨ ਸਾਡੀ ਹੁੰਦੀ ਹੈ ਜੋ ਕਿ ਘੋੜਸਵਾਰੀ ਹੀ ਕਰਦੀ ਹੈ ਤੇ ਉਹ ਬੜੀ ਚੰਗੀ ਨਿਗਰਾਨੀ ਰੱਖਦੀ ਆਪਣੇ ਏਰੀਆ ਦੇ ਵਿੱਚ ਪੈਟਰੋਲਿੰਗ ਕਰਦੀ ਹੈ ਤੇ ਸਾਨੂੰ ਟ੍ਰੇਨਿੰਗ ਦੇ ਵਿੱਚ ਵੀ ਸਿਖਾਇਆ ਜਾਂਦਾ ਹੈ ਅਸੀਂ ਬ੍ਰੀਚਸ ਪਾਕੇ ਤੇ ਰਾਈਡਿੰਗ ਕਰਦੇ ਅਸੀਂ ਟੈਸਟ ਵੀ ਦਿੰਦੇ ਹਾਂ ਸੋ ਕਾਫੀ ਟਾਈਮ ਸਾਨੂੰ ਵੀ ਇਹਦੇ ਨਾਲ ਹੋ ਗਿਆ ਹੈ ਆਈ ਵਾਂਟ ਟੂ ਰਿਕਵੈਸਟ ਜਿਹੜੇ ਯੂਥ ਸਾਨੂੰ ਇਹੀ ਰਿਕਵੈਸਟ ਕਰਨਾ ਚਾਹੁੰਦੇ ਅਸੀਂ ਉਹਨਾਂ ਨੂੰ ਕਿ ਰਾਈਡਿੰਗ ਕਰਨ ਤੇ ਬੜਾਈ ਇੰਟਰਸਟਿੰਗ ਸਪੋਰਟ ਹੈ ਤੇ ਤੁਹਾਨੂੰ ਹੋਰ ਤੰਦਰੁਸਤੀ ਵੀ ਲੈ ਕੇ ਦਿੰਦਾ ਹੈ ਤੇ ਤੁਸੀਂ ਇੱਕ ਸ਼ਡਿਊਲ ਦੇ ਵਿੱਚ ਆਉਂਦੇ ਹੋ ਤੁਹਾਡਾ ਇੱਕ ਡਿਸਪਲਨ ਆਉਂਦਾ ਹੈ ਤੇ ਘੋੜਿਆਂ ਨਾਲ ਤੇ ਜਾਨਵਰਾਂ ਨਾਲ ਪਿਆਰ ਉਹਦਾ ਵੀ ਇਨਸਾਨ ਨੂੰ ਮੋਟੀਵੇਟ ਕਰਦਾ ਹੈ ਤੇ ਪੋਜ਼ਿਟਿਵਿਟੀ ਲੈ ਕੇ ਆਉਂਦਾ ਹੈ ਅੰਦਰ ਪਹਿਲਾਂ ਤੇ ਸਾਰੇ ਵੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਇਹ ਸਰ ਅਸੀਂ ਨਸ਼ਿਆਂ ਤੋਂ ਜਾਗਰੂਕ ਕਰਲੀਏ ਕਰ ਰਹੇ ਆ ਜੀ ਜੋ ਅੱਜ ਕੱਲ ਨਸ਼ੇ ਦਿਨ ਬੋ ਦਿਨ ਵੱਧ ਰਹੇ ਆ ਇਹ ਸਾਡੇ ਆਪਣੇ ਧਾਰੀ ਆਪਣੇ ਗੁਰਦਾਸਪੁਰ ਡਿਸਟ੍ਰਿਕਟ ਦੇ ਐਸਐਸਪੀ ਜੇਮਾ ਹਰੀਸ਼ ਦੇ ਦਿਸ਼ਾ ਨਿਰਦੇਸ਼ਾਂ ਅਨਸਾਰ ਇੱਕ ਰਾਈਡ ਕਰ ਰਹੇ ਆ ਜੀ ਆਪਾਂ ਹੋਰ ਸਾਈਡ ਇਹ 10 ਕਿਲੋਮੀਟਰ ਦੀ ਰਾਈਡ ਹੈ ਜੀ ਜੋ ਕਿ ਸਾਰੇ ਨੇੜ ਦੇ ਪਿੰਡਾਂ ਦੇ ਵਿੱਚੋਂ ਜੋੜਾ ਖੇਤਰਾ ਤੋਂ ਸ਼ੁਰੂ ਹੋ ਕੇ ਨੇੜਲੇ ਪਿੰਡਾਂ ਤੋਂ ਹੁੰਦੀ ਹੋਈ ਫਿਰ ਇੱਥੇ ਆ ਕੇ ਸਮਾਪਤ ਕਰਾਂਗੇ ਜੀ ਬਾਕੀ ਮੇਨ ਸਾਡਾ ਉਦੇਸ਼ ਹੈ ਜੀ ਇੱਕ ਵਾਤਾਵਰਨ ਕਿਉਂਕਿ ਅੱਜ ਕੱਲ ਹਰ ਕੋਈ ਬੰਦਾ ਗੱਡੀਆਂ ਦੇ ਦਵਾਲੇ ਹੋ ਗਿਆ ਮੋਟਰਸਾਈਕਲਾਂ ਦੇ ਦਵਾਲੇ ਹੋ ਗਿਆ ਜੀ ਇਸ ਚੀਜ਼ਾਂ ਪ੍ਰਾਤਨ ਨੂੰ ਭੁੱਲੀ ਜਾਂਦੇ ਨੇ ਤੇ ਅਸੀਂ ਇਹ ਚਾਹੁੰਦੇ ਆ ਕਿ ਕੋਈ ਵੀ ਜਿਹੜੇ ਆਪਣੇ ਘੋੜਿਆਂ ਨੂੰ ਪ੍ਰਮੋਟ ਕਰੋ ਜੇ ਕੋਈ ਨਹੀਂ ਅਫੋਰਡ ਕਰ ਸਕਦਾ ਤਾਂ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ ਇਹ ਨਾਰਮਲ ਰੇਂਜ ਹੈ ਘਰ ਦੇ ਵਿੱਚ ਇੱਕ ਘੋੜਾ ਜਾਂ ਘੋੜੀ ਦਾ ਜ਼ਰੂਰ ਰੱਖਣਾ ਚਾਹੀਦਾ ਹੈ ਬਾਕੀ ਇਹ ਸਭ ਤੋਂ ਬੈਸਟ ਐਕਸਰਸਾਈਜ਼ ਹੈ ਪੈਰ ਦੇ ਨਹੁ ਤੋਂ ਲੈ ਕੇ ਸਿਰ ਦੇ ਵਾਲ ਤੱਕ ਜਿਹੜਾ ਬੰਦਾ ਹੌਰਸ ਰਾਈਡ ਕਰਦਾ ਉਹਦੀ ਸਾਰੀ ਸਰੀਰ ਦੀ ਐਕਸਰਸਾਈਜ਼ ਹੁੰਦੀ ਹੈ ਅੱਜ ਕੱਲ ਅਸੀਂ ਲੋਕ ਜਮ੍ਹਾਂ ਦੇ ਦੁਆਰੇ ਹੋ ਗਏ ਆ ਫਿਰ ਬਾਅਦ ਵਿੱਚ ਜਮ੍ਹਾਂ ਦੇ ਬੱਚਿਆਂ ਨੂੰ ਭੇਜਦੇ ਫਿਰ ਉੱਥੇ ਲੜਾਈਆਂ ਹੁੰਦੀਆਂ ਗਲਤ ਸੋਸਾਇਟੀਆਂ ਜੀ ਪੈਂਦੇ ਆ ਅਸੀਂ ਜਿਮ ਨੂੰ ਮਾਰਾ ਨਹੀਂ ਕਹਿੰਦੇ ਪਰ ਇਹ ਇੱਕ ਭਰਾਤਨ ਚੀਜ਼ ਆ ਜੋ ਸਾਡੇ ਗੁਰੂ ਮਹਾਰਾਜ ਨੇ ਵੀ ਦਿੱਤੀ ਆ ਇਹਦੇ ਨਾਲ ਅਸੀਂ ਵੱਡੀਆਂ ਵੱਡੀਆਂ ਜੰਗਾ ਫਤਿਹ ਕੀਤੀਆਂ ਤੇ ਬਸ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਠੀਕ ਹੈ ਜੀ ਆਪਾਂ ਇਹਨੂੰ ਪ੍ਰਮੋਟ ਕਰੀਏ ਆ ਪਿੱਛੇ ਜਿਆ ਕਰੋਨਾ ਕਾਲ ਦੇ ਵਿੱਚ ਸਭ ਕੁਝ ਬੰਦ ਹੀ ਸਾਡੇ ਫਾਰਮ ਜਿਹੜੇ ਖੁੱਲੇ ਆਏ ਆਪਣੇ ਫਾਰਮਾਂ ਦੇ ਵਿੱਚ ਹੋਰ ਸਲਾਈਡਿੰਗ ਕਰਦੇ ਰਹੇ ਆ ਜੀ ਇਸ ਕਰਕੇ ਮੈਂ ਸਾਰਿਆਂ ਨੂੰ ਇਹੋ ਕਹਿਣਾ ਚਾਹੁੰਦਾ ਕਿ ਇਹਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ ਐਸਐਸਪੀ ਜਮਾਹਰੀ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਅਸੀਂ ਕੱਲ ਵੀ ਜੀ ਮੇਰਾ ਨਾਮ ਵਿਰਿੰਦਰਜੀਤ ਸਿੰਘ ਜੰਦੀ ਜੋੜਾ ਵਾ ਅ ਅੱਜ ਹਾਰਸ ਰਾਈਡਿੰਗ ਰੱਖੀ ਹੈ 12 ਕਿਲੋਮੀਟਰ ਦੀ ਇਹਦਾ ਮੇਨ ਉਦੇਸ਼ ਇਹ ਇੱਕ ਬੱਚੇ ਜਿਹੜੇ ਨਸ਼ਿਆਂ ਤੋਂ ਬਚਣਗੇ ਇਹ ਆਪਣਾ ਸ਼ੌਂਕ ਵਾ ਸ਼ੌਂਕ ਵੀ ਨਾਲ ਧੰਦਾ ਵੀ ਵਧੀਆ ਕਮਾਈ ਵੀ ਵਧੀਆ ਇੱਥੇ ਸਾਰੇ ਕੰਮ ਬਹੁਤ ਵਧੀਆ ਨਾਲ ਮੈਨੂੰ ਵੀਰ ਜੀ ਘਟੋ ਘਟ ਵੀ ਤੇ 12 14 ਸਾਲ ਹੋ ਗਏ ਆ ਜੁੜਿਆ ਨੂੰ ਮੇਰੇ ਫਰੈਂਡ ਸਰਕਲ ਆ ਅਸੀਂ ਫਰੈਂਡ ਬਣਾਇਆ ਫਰੈਂਡ ਕਲੱਬ ਹਾਰਸ ਕਲੱਬ ਬਣਾਇਆ ਉਹਦੇ ਵਿੱਚ ਸਾਡੇ ਕੋਲ 20 ਜਨਵਰੀ ਇਸ ਟਾਈਮ